ਡੈਲੀ ਵਿਜ਼ਨ ਲੈ ਦੇ ਤਸਵੀਰਾਂ ਬੋਲਦੀਆਂ
ਉਹਦੇ ਬਿੱਕਰ ਦਾ ਸਨਮਾਨ ਲੈ ਬਿੱਕਰ ਮੁਬਾਰਕਾਂ ਨੇ। ਬੱਤੀ ਇੰਚ ਦੀ ਐਲਈਡੀ ਦਿੱਤੀ ਜਾਣੀ ਹੈ ਸਾਡੇ ਪ੍ਰੀਤ ਬਾਈ ਵੱਲੋਂ। ਲੈ ਪ੍ਰੀਤ ਐਲਈਡੀ ਦਿਓ, ਬਿੱਕਰ ਆ ਗਿਆ। ਹਾਂ, ਉਧਰ ਪਰੇ ਦੇਖਦਾ। ਹਾਂ,
ਹੈ ਚਰਚਾ ਜਾਣੀਆਂ। ਜੋਰੇ ਵਾਲੇ ਮੁੰਡੇ ਖੇਡ ਮੈਦਾਨ 'ਚ ਬੱਚ ਆ ਜਾਣਾ। ਜੋਰੇ ਦੀ ਟੀਮ ਗਰਾਊਂਡ ਦੇ ਵਿੱਚ ਆਵੇ। ਜੋਰੇ ਵਾਲੇ ਮੁੰਡੇ ਉਧਰ ਕਹਿੰਦੇ ਕੌਡੀ ਪੈਂਦੀ ਆ, ਆਹ ਕਹਿੰਦੇ ਚਰਚਾ ਹੁੰਦੀ ਆ ਖੇਡ ਮੈਦਾਨ ਦੇ ਵਿੱਚ। ਜੀਤੀ
ਆਓ ਬੱਲੇ ਬੱਲੇ ਬਲਬੇੜੇ ਦੀ ਟੀਮ ਆ ਗਏ, ਬਲਬੇੜੇ ਟੀਮ। ਆਓ ਸਾਹਮਣੇ ਕਹਿੰਦੇ ਅੱਜ ਤੇ ਦਤਾਲ ਵਾਲਿਆਂ ਨੇ ਕਾਕਿਆ ਸਰਾ ਕਰਾ ਰੱਖਿਆ,
ਆਓ ਸਿਰਾ ਕਰਾ ਰੱਖਿਆ। ਰੁਪਿੰਦਰ ਪਿੰਡੂ ਵੀ ਆ ਹੋਇਆ ਕਹਿੰਦੇ। ਇੱਧਰ ਬਿੱਕਰ ਵੀਰ ਹੈ ਸਾਡਾ ਕਹਿੰਦੇ ਬਾਡੀ ਬਿਲਡਰ, ਜਿਹਦਾ ਮਾਨ ਸਨਮਾਨ ਕਹਿੰਦੇ ਵਿਸ਼ੇਸ਼ ਤੌਰ ਤੇ ਐਲਈਡੀ ਨਾਲ ਕਰਾਇਆ ਜਾਣਾਗਾ।
ਲੈ ਵੀ ਕਰਵਾਈਏ ਕਰਵਾਈਏ, ਮਾਸੀ ਨੂੰ ਰੋਕੀਏ ਨਾ। ਚਲੋ ਚਲੋ ਚਲੋ, ਜਸਵੀਰ ਜੀ ਲਵਾਓ ਚਾਰ ਸੱਟ।
ਜੋਰਾ ਕਿੱਥੇ ਆ? ਜੋਰੇ ਨੂੰ ਸੱਦ ਤੇਰਾ ਮੁੰਡਾ।
ਦਿਆਰੇ ਦੀ ਟੀਮ ਕਿੱਥੇ ਜੀ? ਦਿਆਰਾ।
ਵੱਡਾ ਧੰਨਵਾਦ ਹੈ।
ਲੱਭਾ ਕਹਿੰਦਾ ਵੀ ਕੰਮ ਖਾਸਾ ਕਰਨਾ। ਆਓ ਸਾਹਮਣੇ ਕਬੱਡੀ ਪਾਉਣ ਦੇ ਲਈ ਨੌਜਵਾਨ ਸੇਵਕ ਦਤਾਲ ਵਾਲਾ ਕੇਵਲ ਵਾਧਾ ਹੋਇਆ। ਦੂਜੇ ਪਾਸੇ ਜਾਫੀ ਚਾਰ ਨੇ, ਚਾਰੋਂ ਤਿਆਰ ਨੇ। ਚਾਰਾਂ ਦੇ ਵਿੱਚੋਂ ਕਿਹੜਾ ਨੌਜਵਾਨ ਪਈ ਵੀ ਕਬੱਡੀ ਦੇ ਉੱਪਰ ਬੱਲੇ ਬੱਲੇ ਕਰਵਾਵੇਗਾ? ਮੁੰਡਾ ਘਮਾਣਾ ਦਾ ਕਹਿੰਦੇ ਰਵੀ ਵੀ ਆਇਆ ਹੋਇਆ ਹੈ।
ਏ ਬੱਲੇ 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 ਬੱਲੇ, ਦਤਾਲ ਵਾਲਾ, ਦਤਾਲ ਵਾਲਾ, ਤਾੜੀ ਆਪ ਮਹਾਰੇ ਵੱਜੀ ਹੈ ਬਈ ਓਏ, ਤਾੜੀ ਆਪ ਮਹਾਰੇ ਵੱਜੀ ਹੈ। ਆਓ ਸਾਹਮਣੇ ਕਬੱਡੀ ਪਾਉਣ ਦੇ ਲਈ ਮੁੰਡਾ ਕਹਿੰਦੇ ਘਮਾਣਾ ਦਾ ਮੁੰਡਾ ਫੇਰ ਤਿਆਰ ਹੈ।
ਲਓ ਸਾਹਮਣੇ ਕਬੱਡੀ ਪਾਉਣ ਦੇ ਲਈ ਅਰਸ਼ ਕਹਿੰਦੇ ਕੁਲਾਰਾ ਵਾਲਾ ਮੇਰੇ ਵੀਰੋ ਤਿਆਰ ਬਰ ਤਿਆਰ ਰਵੀ ਘਮਾਣ ਆਇਆ ਹੋਇਆ ਹੈ, ਜਿਹਦੀ ਯਾਰੀ ਕਹਿੰਦੇ ਹੈਰੀ ਸੰਘਰੇੜੀ ਦੇ ਨਾਲ ਹੈ। ਵੀ ਨੀਤਾ ਸੁੱਟ ਨੋਟਾਂ ਉੱਤੇ ਆਪਾਂ ਕਿਰਦਾਰ ਨਹੀਂ ਬਦਲੇ, ਅੱਜ ਵੀ ਆ ਉਹੀ ਬੱਲਿਆ।
ਦੋ ਨੰਬਰ ਤੇ ਯਾਰ ਨਹੀਂ ਬਦਲੇ, ਪਰ ਇਧਰਲੇ ਪਾਸੇ ਕੰਮ ਕਹਿੰਦੇ ਖਾਸਾ ਕਰਨਾ ਮੁੰਡਾ ਬੱਲੇ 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 ਕਰਵਾ ਰਿਹਾ ਮੇਰੇ ਵੀਰੋ,
ਲਓ ਠਾਕੁਰ ਗੜੀਆ ਕਾਕਾ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਤਿਆਰ ਬਰ ਤਿਆਰ ਹੈ। ਦੂਜੇ ਪਾਸੇ ਜਾਫੀ ਚਾਰ ਨੇ, ਚਾਰੋਂ ਤਿਆਰ ਨੇ। ਜਸ਼ਨ ਮਹਿਲਾ ਜੀ ਦਾ, ਕੁਲਵੰਤ ਸਿੰਘ ਫੱਡੂ ਘੱਗੇ ਦਾ ਤੇ ਰਾਮ ਤੇ ਰਾਮਫਲ ਦਲਾਲ ਦਾ ਤੇ ਨਾਲ ਹਰਪ੍ਰੀਤ ਝਲੂਰ ਦੇ ਨਿੰਮੂ ਦਾ ਤੇ ਰਵੀ ਘਮਾਣ ਦਾ ਕਹਿੰਦੇ ਖਾਸਾ ਧੰਨਵਾਦ ਹੈ।
ਖਾਸਾ ਪਿਆਰ ਹੈ ਮੇਰੇ ਵੀਰੋ, ਵੱਡਾ ਧੰਨਵਾਦ ਹੈ। ਪਰ ਸਾਹਮਣੇ ਕਾਕਾ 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 ਵੀ ਸਾਨੂੰ ਕਾਕਾ ਜੀ ਕਹਿੰਦੇ, ਸਿਆਰਾ ਪਿਆਰ ਨਾਲ ਲਾਕਾ ਜੀ। ਇਹ ਬੱਲੇ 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 ਬੱਲੇ, ਤਾੜੀ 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 ਕਾਤੋਂ ਨਹੀਂ ਮਾਰ ਰਹੇ? ਕੰਮ ਕਹਿੰਦੇ ਖਾਸਾ ਕਰਨਾ।
ਲਓ ਕਾਕਾ ਬੱਲੇ ਬੱਲੇ ਕਰਵਾ ਗਿਆ। ਲਵਪ੍ਰੀਤ ਦਾ ਪਿਆਰ ਹੈ ਕਹਿੰਦੇ ਪ੍ਰੀਤ ਹਰੀਕੇ ਦੇ ਨਾਲ।
ਜੱਗੀ ਤੇ ਹਰਜੀਤ ਦਤਾਲ ਕਹਿੰਦੇ, ਪ੍ਰੀਤ ਹਰੀਕੇ ਵਾਲਾ ਕਹਿੰਦਾ ਵੀ ਬਿੱਲੀ ਦੇ ਕੰਨ ਵਰਗੇ ਪੰਜ ਪੰਜ ਸੌ ਦੇ ਦੋ ਦੋ ਨੋਟ ਲੈ ਜਾਓ। ਬਾਹ ਮੁੰਡਿਆ ਕਿਆ ਬਾਤ ਹੈ। ਹਾਂ, ਬਲਵੇੜਿਆਂ ਦੇ ਮੁੰਡੇ ਗਰਾਊਂਡ ਤੇ, ਪਰ ਇਧਰਲੇ ਪਾਸੇ ਇਹ ਬੱਲੇ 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 ਬੱਲੇ, ਆਓ ਸਾਹਮਣੇ ਤਾੜੀ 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 ਜ਼ੋਰਦਾਰ, ਤਾੜੀ ਜ਼ੋਰਦਾਰ।
ਜੀਤ ਹਰਜੀਤ ਦਤਾਲ ਵਾਲਾ।
ਪੁਆਇੰਟ ਰੇਡਰ ਦਾ ਹੈ, ਪੁਆਇੰਟ ਰੇਡਰ ਦਾ ਹੈ। ਇੱਧਰ ਕਹਿੰਦੇ ਸਾਡੀ ਭੈਣ ਪਵਨ ਕੌਰ ਲਾਡ ਮੁੰਜਾਰੇ ਪਿੰਡ ਤੋਂ ਆਇਆ, ਆਪਣੇ ਇਲਾਕੇ ਦੀ ਮਾਣ ਹੈ ਤੇ ਇਹਦੀ ਖੇਡ ਬਹੁਤ ਵਧੀਆ। ਤਾੜੀਆਂ ਜ਼ੋਰਦਾਰ ਮਾਰ ਦੋ।
ਤਾੜੀ ਜ਼ੋਰਦਾਰ ਮਾਰਦੀ ਹੈ ਕਹਿੰਦੇ।
ਛੇ ਫੁੱਟੇ ਕੱਪ ਦੇ ਨਾਲ ਸਨਮਾਨ ਜਿਹੜਾ ਕੀਤਾ ਜਾ ਰਿਹਾ ਪ੍ਰੀਤ ਹਰੀਕੇ ਦਾ ਵੱਡਾ ਧੰਨਵਾਦ ਹੈ।
ਵੱਡਾ ਕਹਿੰਦੇ ਧੰਨਵਾਦ ਹੈ ਪਵਨ ਢੀਂਡਸਾ ਦਾ ਮਾਨ ਸਨਮਾਨ ਜਿਹੜਾ ਪ੍ਰੀਤ ਹਰੀਕਾ ਸਾਡਾ ਵੀਰ ਹੈ, ਉਹਦੇ ਵੱਲੋਂ ਵੱਡੇ ਕੱਪ ਦੇ ਨਾਲ ਕੀਤਾ ਜਾ ਰਿਹਾ। ਬਹੁਤ ਵੱਡਾ ਕਹਿੰਦੇ ਧੰਨਵਾਦ ਹੈ ਪਵਨ ਦੇ ਮਾਨ ਸਨਮਾਨ ਜਿਹੜੇ ਇੱਕ ਸੁੰਦਰ ਕੱਪ ਦੇ ਨਾਲ ਜਿਹੜੇ ਕੀਤੇ ਜਾ ਰਹੇ ਆ।
ਹਾਂ, ਲੈ ਵੀ ਸਰਕਾਰੀ ਮਹਿੰਦਰਾ ਕਾਲਜ ਦੇ ਵਿੱਚ ਆ ਲੜਕੀ ਨੇ ਬੜੀਆਂ ਤਕੜੀਆਂ ਕਬੱਡੀਆਂ ਪਾਈਆਂ ਤੇ ਮੇਲਾ ਮਚਾਤਾ ਅੱਜ ਵੀ ਐਨ ਮੇਰੇ ਵੀਰੋ ਦੁਨੀਆ ਬਣਾਤੀ, ਬੜੀਆਂ ਤਕੜੀਆਂ ਕਬੱਡੀਆਂ ਪਾਈਆਂ। ਵੱਡਾ ਧੰਨਵਾਦ ਹੈ ਭੈਣ ਪਵਨਦੀਪ ਕੌਰ ਦਾ, ਛੇ ਫੁੱਟੇ ਕੱਪ ਦੇ ਨਾਲ ਸਨਮਾਨ ਜਿਹੜਾ ਕੀਤਾ ਜਾ ਰਿਹਾ। ਪਰ ਸਾਹਮਣੇ ਕਬੱਡੀ ਪੈ ਗਈ ਆ, ਤੇਰਾ ਕਿਹੜਾ ਦੱਸ ਫਿਰ ਕੌਣ ਹੈ?
ਲਓ ਸਾਹਮਣੇ ਕਬੱਡੀ ਪਾਉਣ ਦੇ ਲਈ ਨਜ਼ਰ ਫੇਰ ਅੱਗੇ ਵੱਲ ਵਧਦਾ ਹੋਇਆ, ਦੂਜੇ ਪਾਸੇ ਜਾਫੀ ਚਰਨ ਦਤਾਲ ਪਿੰਡ ਹੈ, ਜ਼ਿਲ੍ਹੇ ਪਟਿਆਲੇ ਦੀ ਧਰਤੀ, ਬਾਬਾ ਸੱਤੋਵਰਨ ਜੀ ਦੀ ਵੱਡੀ ਕਿਰਪਾ।
ਇੱਧਰ ਦੇਖ ਸਾਰੀ ਟੱਬਰ ਟੁੱਟ ਟੁੱਟ ਪੈਂਦਾ, ਸਾਰੀ ਟੱਬਰ ਕੱਲੇ ਤੋਂ ਕਹਿੰਦੇ ਹਿਸਾਬ ਤੇ ਨਹੀਂ ਆਉਂਦਾ ਕੰਮ, ਕਹਿੰਦੇ ਖਾਸਾ ਕਰੜਾ। ਜੀਤੇ ਦੀ ਇੱਕ ਕਬੱਡੀ ਕਹਿੰਦੇ ਰੁਪਈਆ ਹਜ਼ਾਰ, ਰੁਪਈਆ ਲਾਪਰੀ ਤੇ ਕਹਿੰਦੇ ਹਜ਼ਾਰ, ਕੰਮ ਕਹਿੰਦੇ ਖਾਸਾ ਕਰੜਾ। ਫਿੱਟੂ ਆਇਆ ਹੋਇਆ ਘੱਗੇ ਵਾਲਾ ਮੇਰੇ ਵੀਰੋ,
ਘੱਗੇ ਵਾਲਾ ਕੱਲ ਕਹਿੰਦੇ ਖਾਸੇ ਮਾਨ ਸਨਮਾਨ ਘੱਗੇ ਦੇ ਕ੍ਰਿਕਟ ਕੱਪ ਦੇ ਫਿੱਟੂ ਦੇ ਹੋਇਆ ਕਾਕਾ ਕਹਿੰਦੇ ਠਾਕੁਰ ਗੜੀਆ ਉਪਰੀ ਦੇ ਮੇਲੇ ਤੇ ਮੋਟਰਸਾਈਕਲ ਨਾਲ ਸਨਮਾਨਿਆ ਮੇਰੇ ਵੀਰੋ ਆਹ ਮੁੰਡੇ ਨੂੰ। ਦੂਜੇ ਪਾਸੇ ਜਾਫੀ ਚਾਰ ਨੇ ਤੇ ਆਪਦੀ ਗੱਲ ਪੱਕੀ ਜੇ ਤਰੱਕੀ ਕਰਨੀ, ਮਾੜੇ ਸੰਗ ਕੋਲੋਂ ਬੰਦਾ ਦੂਰ ਚਾਹੀਦਾ, ਜਿਹਦੇ ਸਾਥ ਕੋਲੋਂ ਹੋਵੇ ਬਾਪੂ ਟੋਕਦਾ, ਉਹਦਾ ਛੱਡ ਦੇਣਾ ਖਹਿੜਾ ਵੀ ਜ਼ਰੂਰ ਚਾਹੀਦਾ, ਪਰ ਔਖੇ ਟਾਈਮ ਹੋਵੇ ਨਾਲ ਖੜਦਾ, ਭੱਜੀ ਦਾ ਨੀ ਅੱਧ ਵਿਚਕਾਰ ਛੱਡ ਕੇ, ਛੱਡੇ ਨਾ ਜੇ ਪੈਰ ਬੰਦਾ ਹੁੰਦਾ ਨਹੀਂ ਫਲਾਪ।
ਇੱਕ ਹੁੰਦਾ ਨਹੀਂ ਪੁਰਾਣਾ ਯਾਰ ਛੱਡ ਕੇ ਪੁਆਇੰਟ ਰੇਡਰ ਦਾ ਹੈ। ਆਓ ਮੇਰੇ ਵੀਰੋ ਬੱਲੇ ਬੱਲੇ ਕਰਵਾਤੀ ਹੈ। ਅਗਲੀ ਕਬੱਡੀ ਪਾਉਣ ਦੇ ਲਈ ਮੁੰਡਾ ਕਹਿੰਦੇ ਫੇਰ ਤਿਆਰ ਹੈ ਵੀ ਜਿਹੜੇ ਫੱਫਾ ਲਾਉਂਦੇ ਨੇ ਸਭ ਦੀ ਚੀਕ ਪਵਾ ਲਾਂਗੇ।
ਮਨਜੀਤ ਨਾਗਰਾ ਬੋਲ ਰਿੜਕ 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 ਕੇ ਲਿਖਦਾ ਹੈ।
ਬੱਬੂ ਦਦਾਲ ਜੀ ਕੋਕੇ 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 ਲਾ ਦਾਂਗੇ।
ਅਰਸ਼ ਕੁਲਾਰਾ ਵਾਲਾ ਕਬੱਡੀ ਪਾ ਰਿਹਾ ਕਹਿੰਦੇ ਸਮਾਣੇ ਦੀ ਬੁੱਕਲ ਦੇ ਵਿੱਚ ਆ ਖਿਡਾਰੀ ਦਾ ਕਹਿੰਦੇ ਫਸਿਆ ਹੋਇਆ ਪਿੰਡ ਹੈ। ਆਓ ਸਾਹਮਣੇ ਅਰਸ਼ ਕਬੱਡੀ ਪਾ ਰਿਹਾ ਲਦਾਲ ਵਾਲੇ ਬੱਬੂ ਦਾ ਧੰਨਵਾਦ ਹੈ ਦਰਬਾਰਾ ਸਿੰਘ ਜੀ।
ਟੁੱਲਿਆ ਸਾਹਿਬ ਪੰਗੂ, ਵਾਹ ਜੀ ਵਾਹ, ਕਿਆ ਬਾਤ ਹੈ। ਪਰ ਅੰਦਰ ਕਹਿੰਦੇ ਆਓ ਮੇਰੇ ਵੀਰੋ ਬਾਹਰ ਤੇ ਪਰਵੰਡੇ ਜਾ ਰਿਹਾ ਹੈ, ਪਰ ਸਾਹਮਣੇ ਕਬੱਡੀ ਪਾਉਣ ਦੇ ਲਈ ਦਤਾਲ ਵਾਲਾ ਸੇਵਕ ਆਓ ਮੇਰੇ ਵੀਰੋ ਤਿਆਰ ਬਰ ਤਿਆਰ ਹੈ। ਐਨ ਕਹਿੰਦੇ ਵੀ ਲੈਂਦੇ ਪੰਜਾਬ ਤੱਕ ਚੀਕ ਪਵਾ ਦਾਂਗੇ, ਜਿਹੜੇ ਕਹਿੰਦੇ ਸੀ ਇਹ ਨਹੀਂ ਚੱਲਦੇ ਤਾੜੀ
ਜਾਫੀ ਦੀ ਆਪਣੀ ਟੀਮ ਲਈ ਜੋੜਦਾ ਹੋਇਆ ਕਬੱਡੀ ਪੈ ਗਈ ਨਿੰਮੋ ਆ ਜਾ ਉੱਥੇ।
ਲਓ ਕਬੱਡੀ ਪੈ ਗਈ ਹੈ, ਪਰ ਦੂਜੇ ਪਾਸੇ ਚਾਰ ਜਾਫੀ ਹੈ, ਚਾਰੋਂ ਤਿਆਰ ਹੈ ਮੇਰੇ ਵੀਰੋ। ਚਾਰਾਂ ਦੇ ਵਿੱਚੋਂ ਦੇਖਦੇ ਆ ਕਿਹੜਾ ਨਜ਼ਰ ਕਰਾਊ ਬੱਲੇ ਬੱਲੇ। ਪੱਟਾਂ ਤੇ ਤਾੜ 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 ਥਾਪੀਆਂ ਬਾਦੀਆਂ।
ਲਾ ਮਾਹੌਲ ਪੂਰਾ ਗਰਮ ਹੈ, ਪਰ ਕਬੱਡੀ ਪਾਉਣ ਦੇ ਲਈ ਸੇਵਕ ਦਤਾਲ ਵਾਲਾ ਅੱਗੇ ਵੱਲ ਵਧਦਾ ਹੋਇਆ, ਜਾਫੀ ਚਾਰ ਨੇ ਤੇ ਵੀ ਜੀਤੇ ਹੁਣ ਜੱਫੇ ਲਾਉਣੇ ਪੈਣੇ ਆ, ਜਾਂ ਕਹਿ ਵਿੱਕੀ ਨੂੰ ਜਾਂ ਕਹਿ ਰਵੀ ਨੂੰ ਵੀ ਦਤਾਲ ਵਾਲਾ ਫੜਨਾ ਪੈਣਾ।
ਆਓ ਜੱਟ ਦਾ ਰਹਿੰਦਾ ਪਾਰਾ, ਪਾਣੀ ਫੈਰ ਮਾਰਾਂ ਨਾ ਫੋਕੇ, ਤੇਰੇ ਵਿੱਕੀ ਘਰਾਚੋਂ ਦੀਆਂ ਫੁੱਲ ਰਿਪੋਰਟਾਂ ਓਕੇ।
ਵਿੱਕੀ ਵਿੱਕੀ ਵਿੱਕੀ।
ਪਰ ਦਤਾਲ ਵਾਲਾ ਕਿਸੇ ਗੱਲੋਂ ਘੱਟ ਨਹੀਂ। ਇਹ ਕਹਿੰਦਾ ਅਸੀਂ ਕਿਹੜਾ ਭਾਈ ਲੰਗਰ ਖਾਣ ਆਇਆ, ਅਸੀਂ ਵੀ ਅੱਜ ਮੇਲਾ ਲੁੱਟਣ ਆਇਆ, ਬੱਲੇ ਬੱਲੇ ਕਰਵਾ ਗਿਆ। ਗੁਰਜੀਤ ਠਾਕਰਗੜ੍ਹ ਕਬੱਡੀ ਪਾਉਣ ਦੇ ਲਈ ਫੇਰ ਤਿਆਰ ਬਰ ਤਿਆਰ ਲੈ ਵੀ ਝਲੂਰ ਵਾਲੇ ਕਰਦੇ ਚਰਚੇ ਮੁੰਡੇ ਦੀ। ਲਓ ਕਬੱਡੀ ਗੁਰਜੀਤ ਠਾਕਰਗੜੀਆ।
ਸਾਡੇ ਬਹੁਤ ਹੀ ਸਤਿਕਾਰਯੋਗ ਤੇ ਮਾਨਯੋਗ ਸ਼ਖਸੀਅਤਾਂ ਇਸ ਨਗਰ ਦੀਆਂ, ਸਰਦਾਰ ਸੁੱਖਾ ਸਿੰਘ ਰਾਣਾ ਸਾਬਕਾ ਸਰਪੰਚ ਡਰੌਲੀ ਤੇ ਸਾਡੇ ਵਿਕਰਮ
ਘਰਾਚੋਂ ਵਾਲਾ ਵਿੱਕੀ ਆ ਗਿਆ ਮੇਰੇ ਵੀਰੋ।
ਲਵ ਵਿੱਕੀ ਕਹਿੰਦੇ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ ਦਤਾਲ ਵਾਲੇ। ਬਾਬਾ ਸੱਤੋ ਵਰਨ ਜੀ ਦੀ ਵੱਡੀ ਕਿਰਪਾ ਜਿਹੜੀ ਧਰਤੀ ਦੇ ਉੱਪਰ ਮੇਰੇ ਵੀਰੋ। ਦਤਾਲ ਕਹਿੰਦੇ ਜ਼ਿਲ੍ਹੇ ਪਟਿਆਲੇ ਦੀ ਧਰਤੀ ਆ। ਵਿੱਕੀ ਕਬੱਡੀ ਕਬੱਡੀ ਕਰਦਾ, ਪਰ ਦੂਜੇ ਪਾਸੇ ਆਓ ਸਾਹਮਣੇ ਕਹਿੰਦੇ ਦਤਾਲ ਵਾਲਾ।
ਆ ਕਹਿੰਦੇ ਵਿੱਕੀ ਹੈ ਘਰਾਚੋਂ ਵਾਲਾ, ਜਿਹਨੇ ਪਟਿਆਲੇ ਦੇ ਵਿੱਚ ਵੱਡਾ ਨਾਮ ਕਮਾ ਲਿਆ ਮੁੰਡੇ ਨੇ। ਆਹ ਮੇਰੇ ਵੀਰੋ ਗੱਲਾਂ ਟਿਕਾਣੇ ਆ, ਪਿੰਡਾਂ ਦੇ ਵਿੱਚ ਗੱਲਾਂ ਚੱਲਦੀਆਂ ਵੀ ਮੁੰਡਾ ਘਰਾਚੋਂ ਤੋਂ ਆਉਂਦਾ ਹੈ। ਐਨ ਕਹਿੰਦੇ ਵੱਡੇ ਵੱਡੇ ਮੇਲੇ ਲੁੱਟਦਾ। ਆਹ ਘਰਾਚੋਂ ਵਾਲਾ ਵਿੱਕੀ ਹੈ।
ਚਰਚੇ ਕਹਿੰਦੇ ਹੁੰਦੇ ਆ ਕਾਕਾ ਕਹਿੰਦੇ ਠਾਕੁਰ ਗੜੀਆ ਮੇਰੇ ਵੀਰੋ। ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਆਹ ਮੁੰਡੇ ਦੇ ਸਨਮਾਨ ਕਹਿੰਦੇ ਉਪਲੀ ਦੇ ਮੇਲੇ ਤੇ ਮੋਟਰਸਾਈਕਲ ਨਾਲ ਹੋਇਆ ਤੇ ਚਰਚੇ ਕਹਿੰਦੇ ਹੋਏ ਆ। ਜਾਫੀ ਚਾਰ ਨੇ, ਇੱਕ ਪਾਸੇ ਜੀਤਾ, ਦੂਜੇ ਪਾਸੇ ਵਿੱਕੀ ਹੈ, ਰਵੀ ਕਮਾਨ।
ਆ ਜੀਤਾ ਬੱਲੇ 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 ਬੱਲੇ, ਜੀਤਾ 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 ਤੇ ਕਾਕਾ ਕਾਕਾ ਤੇ ਜੀਤਾ, ਤਾੜੀਆਂ ਹੀ ਜ਼ੋਰਦਾਰ।
ਜੀਤਾ ਜੀਤਾ ਕਰਦਾ।
ਕਾਕਾ ਬੱਲੇ ਬੱਲੇ ਕਰਵਾ ਗਿਆ ਦਤਾਲ ਵਾਲਾ। ਆ ਕਹਿੰਦੇ ਗੁਰਜੀਤ ਆ ਗਿਆ ਠਾਕਰਗੜ੍ਹੀਆ ਮੇਰੇ ਵੀਰੋ, ਵੱਡਾ ਨਾਮ ਹੈ ਕਬੱਡੀ ਜਗਤ ਦੇ ਵਿੱਚ ਮੁੰਡੇ ਦਾ, ਪਰ ਸਾਹਮਣੇ ਕਬੱਡੀ ਪਈ ਹੋਈ ਹੈ। ਉਧਰ ਕਹਿੰਦੇ ਗੁਰਸਾਂਤ ਵੀ ਅੱਜ ਦੇ ਮੇਲੇ ਨਾਲ ਲਾਈਵ ਜੁੜ ਗਿਆ ਹੈ। ਘਰਾਚੋਂ ਤੇ ਦਤਾਲ ਦਾ ਮੈਚ ਖੇਡਿਆ ਜਾ ਰਿਹਾ ਹੈ।
ਲਓ ਸਾਹਮਣੇ ਕਬੱਡੀ ਪਾ ਰਹੇ ਆ ਮੇਰੇ ਵੀਰੋ, ਵੱਡੀਆਂ ਰਿਸ਼ਤੇਦਾਰੀਆਂ ਕਹਿੰਦੇ ਗੁਰਸ਼ਾਨ ਸੰਧੂ ਦੇ ਨਾਲ ਤੇ number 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 ਇਸ਼ਾਰੇ ਹੋਣਗੇ।
ਲਓ ਸੇਵਕ ਦਤਾਲ ਵਾਲਾ ਕਬੱਡੀ ਪਾਉਣ ਦੇ ਲਈ ਤਿਆਰ ਹੈ। ਆਓ ਮੇਰੇ ਵੀਰੋ, ਵੱਡਾ ਨਾਮ ਹੈ ਨੌਜਵਾਨ ਦਾ। ਲੈ ਵੀ ਪਾਈਏ ਸੇਵਕ ਕਬੱਡੀ ਜਲਦੀ ਨਾਲ। ਲਓ ਦੂਜੇ ਪਾਸੇ ਵਿੱਕੀ ਘਰਾਚੋਂ ਵਾਲਾ, ਬਾਬਾ ਸਾਹਿਬ ਦਾਸ ਜੀ ਦੀ ਵੱਡੀ ਕਿਰਪਾ ਹੈ, ਬਾਬਾ ਫਕੀਰੀਆ ਦਾਸ ਜੀ ਦੀ ਵੱਡੀ ਕਿਰਪਾ ਹੈ। ਆ ਵਿੱਕੀ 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 ਵਿੱਕੀ, ਉਹ ਤਾੜੀ ਤਾੜੀ ਉਹ ਰਾਮਾ ਦੋ ਸੇਵਕ ਦੇ ਨਾਂ ਤੇ।
ਲਓ ਸਾਹਮਣੇ ਕਹਿੰਦੇ ਸੇਵਕ ਦਤਾਲ ਵਾਲਾ ਮੇਰੇ ਵੀਰੋ ਬੱਲੇ ਬੱਲੇ ਕਰਵਾ ਗਿਆ ਖੇਡ ਮੈਦਾਨ ਦੇ ਵਿੱਚ। ਗੁਰਜੀਤ ਕਬੱਡੀ ਪਾਉਣ ਦੇ ਲਈ ਫੇਰ ਤਿਆਰ ਬਰ ਤਿਆਰ ਹੈ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ। ਅੱਗੇ ਵੱਲ ਵਧਦਾ ਹੋਇਆ ਜਾਫੀ ਚਾਰ ਨੇ, ਚਾਰੋਂ ਤਿਆਰ ਨੇ, ਚਾਰਾਂ ਦੇ ਵਿੱਚੋਂ ਟੱਕਰ ਸਰਦਾਰ ਦੇ ਨਾਲ।
ਏ ਬੱਲੇ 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 ਵੀ ਖੜ ਖੜ ਬਹਿੰਦੀ ਦੁਨੀਆ, ਵਾਇਦਾ ਵਾਇਦਾ ਕਰਵਾ ਕੇ ਅਸੀਂ ਛੱਡੀ ਕਿ ਹੁੰਦੀ ਸੀ ਗਰੀਬੀ ਨਾ ਖਰੋ, ਅਸੀਂ ਮਾਰ ਕੇ ਚਪੇੜੇ ਘਰੋਂ ਕੱਢੀ। ਗੁਰਜੀਤ ਠਾਕਰਗੜੀਆ ਬੱਲੇ ਬੱਲੇ ਕਰਵਾ ਗਿਆ। ਆਹ ਮੁੰਡੇ ਨੇ ਕਹਿੰਦੇ ਬੱਲੇ ਬੱਲੇ ਕਰਵਾਈ ਹੈ।
ਲਓ ਸਾਹਮਣੇ ਕਬੱਡੀ ਪਾਉਣ ਦੇ ਲਈ ਕਾਕਾ ਠਾਕੁਰ ਗੜੀਆ ਫੇਰ ਤਿਆਰ ਬਰ ਤਿਆਰ ਆ ਮੇਰੇ ਮਿੱਤਰੋ, ਅੱਗੇ ਵੱਲ ਵਧਦਾ ਹੋਇਆ।
ਕਾਕਾ
ਦੂਜੇ ਪਾਸੇ ਜਾਫੀ ਚਾਰ ਨੇ, ਚਾਰੋਂ ਤਿਆਰ ਨੇ। ਇੱਕ ਪਾਸੇ ਵਿੱਕੀ ਆ, ਜੱਫੇ ਲਾਉਣੇ ਪੈਣੇ ਤੇ ਡਰੌਲੀ ਦੇ ਵਿੱਚ ਮੇਲਾ ਚੱਲਦਾ ਹੈ। ਆਹ ਸਾਹਮਣੇ ਕਾਕਾ ਕਬੱਡੀ ਕਬੱਡੀ ਕਰਦਾ, ਅੱਗੇ ਵੱਲ ਵਧਦਾ ਹੈ। ਚਾਰ ਜਾਫੀ ਆ, ਚਾਰਾਂ ਦੇ ਵਿੱਚੋਂ ਵਿੱਕੀ ਮੁੰਡਾ ਘਮਾਣਾ ਦਾ ਟਰਾਈ ਤੇ ਕਰਦਾ ਪਰ
ਆਹ ਮੁੰਡਾ ਘਮਾਣਾ ਦਾ, ਪਰ ਉਧਰ ਦੇਖ ਝੰਡੀ ਖੜੀ ਕਰਤੀ ਹੈ ਘਰਾਚੋਂ ਵਾਲਿਆ। ਭਾਜੀ ਪਾਤੀ, ਭਾਜੀ ਵਿਆਜ ਸਮੇਤ ਮੋੜਨੀ ਪੈਣੀ ਹੈ ਨਵੀਆਂ ਨੂੰ।
ਲਓ ਗੁਰਜੀਤ ਕਹਿੰਦੇ ਮੇਰੇ ਵੀਰੇ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਸ਼ਾਦੀਪੁਰ ਪਿੰਡ ਹੈ ਖਿਡਾਰੀ ਦਾ। ਆਹ ਮੁੰਡੇ ਨੂੰ ਵੀ ਕਹਿੰਦੇ ਮੋਟਰਸਾਈਕਲ ਮਿਲਿਆ, ਉੱਪਲੀ ਦੇ ਮੇਲੇ ਤੇ ਕਹਿੰਦੇ ਚਰਚੇ ਆ ਖਿਡਾਰੀ ਦੇ ਹੋਏ ਆ। ਪਰ ਦੂਜੇ ਪਾਸੇ ਨੌਜਵਾਨ ਟਰਾਈ ਤੇ ਕਰਦਾ, ਪਰ ਨੰਬਰ ਗੁਰਜੀਤ ਆਪਣੀ ਟੀਮ ਲਈ ਜੋੜਦਾ ਹੋਇਆ ਮੇਰੇ ਮਿੱਤਰੋ ਖੇਡ ਮੈਦਾਨ ਦੇ ਵਿੱਚ। ਸੇਵਕ ਕਹਿੰਦੇ ਦਤਾਲ ਵਾਲਾ ਮੇਰੇ ਮਿੱਤਰੋ ਵਜਨੀ ਬੜੀ ਤਕੜੀ ਖੇਡਿਆ ਹੈ ਤੇ ਅੱਜ ਕੱਲ ਚਰਚੇ ਕਹਿੰਦੇ ਖਿਡਾਰੀ ਦੇ ਓਪਨ ਦੇ ਵਿੱਚ ਹੁੰਦੇ ਆ। ਆਹ ਸਾਹਮਣੇ ਜਾਫੀ ਚਾਰ ਨੇ।
ਸੇਵਕ ਦੀ ਕਬੱਡੀ ਪੈ ਰਹੀ ਹੈ, ਵਿੱਕੀ ਘਰਾਚੋਂ ਵਾਲਾ ਮੇਰੇ ਵੀਰੋ, ਜੀਤਾ ਨਾਲ ਹੈ, ਰਵੀ ਨਾਲ ਹੈ, ਪਰ ਪੁਆਇੰਟ ਕਹਿੰਦੇ ਮੇਰੇ ਵੀਰੋ ਸੇਵਕ ਆਪਣੀ ਟੀਮ ਲਈ ਜੁੜ ਗਿਆ। ਅਗਲੀ ਕਬੱਡੀ ਪਾਉਣ ਦੇ ਲਈ ਗੁਰਜੀਤ ਆ ਗਿਆ ਠਾਕਰਗੜੀਆ। ਆਓ ਮੇਰੇ ਵੀਰੇ ਕਾਲੇ ਘੁਮਾਨ ਜੀ ਕੋ ਸਾਹਿਬ ਰਾਜ ਕਕਰਾਲਾ ਜੀ ਦਾ ਮੈਂ ਵੱਡਾ ਧੰਨਵਾਦ ਕਰਦਾ। ਆਓ ਸਾਹਮਣੇ ਗੁਰਜੀਤ ਦੀ ਕਬੱਡੀ ਤੇ ਕਰਦੇ ਗੱਲ।
ਲਓ ਗੁਰਜੀਤ ਕਬੱਡੀ ਕਬੱਡੀ ਕਰਦਾ, ਅੱਗੇ ਵੱਲ ਵਧਦਾ ਹੋਇਆ। ਦੂਜੇ ਪਾਸੇ ਜਾਫੀ ਚਾਰ ਨੇ, ਚਾਰਾਂ ਦੇ ਵਿੱਚ ਇੱਕ ਨਜ਼ਰ ਕਰਦਾ ਮੁਕਾਬਲਾ ਖੇਡ ਮੈਦਾਨ ਦੇ ਵਿੱਚ, ਪਰ ਨੰਬਰ ਜਿਹੜਾ ਘਰਾਚੋਂ ਦੀ ਟੀਮ ਲਈ ਜੁੜਦਾ ਹੋਇਆ ਖੇਡ ਮੈਦਾਨ ਦੇ ਵਿੱਚ ਮੇਰੇ ਮਿੱਤਰੋ। ਮੈਚ ਕਹਿੰਦੇ ਚੋਟੀ ਦਾ ਜਿਹੜਾ ਆਓ ਖੇਡਿਆ ਜਾ ਰਿਹਾ। ਸਾਹਮਣੇ ਕਬੱਡੀ ਪਾਉਣ ਦੇ ਲਈ ਕਾਕਾ ਫੇਰ ਤਿਆਰ ਬਰ ਤਿਆਰ ਹੈ। ਕਾਕੇ ਦੀ ਕਬੱਡੀ ਜਿਹੜੀ ਪੈਂਦੀ ਹੈ। ਦੂਜੇ ਪਾਸੇ ਜਾਫੀ ਚਾਰ ਹੈ, ਚਾਰੋਂ ਤਿਆਰ ਹੈ। ਚਾਰਾਂ ਦੇ ਵਿੱਚੋਂ ਪਈ ਹੀ ਕਬੱਡੀ।
ਕਾਕਾ ਆ ਗਿਆ ਕਬੱਡੀ ਪਾਉਣ ਦੇ ਲਈ ਮੇਰੇ ਵੀਰੇ ਸਿੰਘ ਸਰਦਾਰ ਗੁਰੂ ਦਾ ਖਾਲਸਾ ਸਿੰਘ ਦੇ ਕਿੰਗ ਕਬੱਡੀ ਪਾ ਰਹੇ ਨੇ ਵੀ ਵਿੱਕੀ ਆ, ਹੱਥ ਪੱਕੇ ਕਰ ਲਾ ਬਾਈ ਓਏ, ਆਹ ਭਾਜੀ ਮੋੜਨੀ ਪੈਣੀ ਆ। ਪਰ ਸਾਹਮਣੇ ਪੁਆਇੰਟ ਕਹਿੰਦੇ ਮੇਰੇ ਆਹ ਹਾਂ ਵਾਹ ਓਏ ਸੋਹਣਿਆ, ਆਹ ਦੇਖ ਪੱਟਾਂ ਤੇ ਤਾੜ ਤਾੜ ਥਾਪੀਆਂ ਵੱਜਦੀਆਂ, ਗੱਲ ਟਿਕਾਣੇ ਲਾ ਗਿਆ ਕਾਕਾ ਦਤਾਲ ਵਾਲਾ ਮੇਰੇ ਵੀਰੋ। ਅਗਲੀ ਕਬੱਡੀ ਗੁਰਜੀਤ ਠਾਕਰਗੜੀਆ ਪਾਵੇਗਾ ਜਾਂ ਘਰਾਚੋਂ ਵਾਲਾ ਵਿੱਕੀ ਕਬੱਡੀ ਪਾਉਣ ਦੇ ਲਈ ਆ ਗਿਆ। ਇਧਰ ਟੋਨੀ ਗੇੜਾ ਲਾ ਰਿਹਾ ਮੇਰੇ ਵੀਰੋ, ਹੈਂਡੀਕੈਪਟ ਵੀਰ ਹੈ, ਇਹਦਾ ਆਪਾਂ ਵੱਧ ਤੋਂ ਵੱਧ ਮਾਣ ਸਨਮਾਨ ਕਰੀਏ, ਕਿਉਂਕਿ ਆਪਾਂ ਨੂੰ ਦਸ ਵੀਹ ਨਾਲ ਕੋਈ ਘਾਟਾ ਨਹੀਂ ਪੈਣਾ, ਦਾ ਘਰ ਗਰਾਊਂਡਾਂ ਸਿਰ ਤੋਂ ਚੱਲਦਾ। ਹਾਂ ਲੈ ਵੀ ਟੋਨੀ ਲਾਲਾ ਗੇੜਾ। ਲਓ ਵਿੱਕੀ ਘਰਾਚੋਂ ਵਾਲਾ ਕਬੱਡੀ ਕਬੱਡੀ ਮੇਰੇ ਵੀਰੋ। ਪਰ ਦੂਜੇ ਪਾਸੇ ਦਤਾਲ ਵਾਲਿਓ, ਓਏ ਇਹਨੂੰ ਫੜਦਾ ਕੋਈ ਖਾਲਾ ਦੀ ਦਾ ਬਾੜਾ ਨਹੀਂ, ਕੋਠੇ ਜਿੱਡਾ ਕਰਦਾ ਗੱਭਰੂ ਦਾ। ਲਓ ਚਾਰ ਪਰ ਟੁੱਟ ਕੇ ਪੈ ਗਿਆ ਮੁੰਡਾ, ਬੱਲੇ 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 ਬੱਲੇ, ਹਾਂ ਬੱਲੇ, ਘਰਾਚੋ ਵਾਲਾ ਜੱਟ ਹਰਖਿਆ ਮਾੜਾ ਬਾਈ ਓਏ। ਆ ਕਹਿੰਦੇ ਸੇਵਕ ਆ ਗਿਆ ਕਬੱਡੀ ਪਾਉਣ ਦੇ ਲਈ, ਦਤਾਰ ਵਾਲਾ ਨੇ ਵੀ ਵਿਜੇ ਕਰਦੇ ਗੱਲ।
ਲਓ ਸੇਵਕ ਕਹਿੰਦੇ ਦਸਤਾਰ ਵਾਲਾ ਮੇਰੇ ਵੀਰ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਦੂਜੇ ਹਾਂ ਲਵੀ ਹੂਟਰ ਵਾਲੇ ਵੀਰ ਨੂੰ ਬੇਨਤੀ ਹੈ ਧਿਆਨ ਦੇ ਨਾਲ।
ਹਾਂ ਲੈ ਵੀ ਜੋਬਨ ਬੈਠਾ, ਵਾਹ ਬਈ ਵਾਹ, ਕਿਆ ਬਾਤ ਆ ਮੇਰੇ ਵੀਰੋ। ਲੈ ਵੀ ਜੋ
ਦਿਉਰੇ ਦੀ ਧਰਤੀ ਹੈ ਮੇਰੇ ਮਿੱਤਰੋ, ਚਾਰਾਂ ਦੇ ਵਿੱਚੋਂ ਇੱਕ ਨੌਜਵਾਨ ਕਰਦਾ ਮੁਕਾਬਲਾ, ਪਰ ਨੰਬਰ ਜਿਹੜਾ ਧਾਵੀ ਆਪਣੀ ਟੀਮ ਲਈ ਜੋੜਦਾ ਹੋਇਆ। ਕਬੱਡੀ ਪਾਉਣ ਦੇ ਲਈ ਨੌਜਵਾਨ ਫੇਰ
ਫਰੇ ਸਾਹਿਬ ਦੀ ਟੀਮ ਨੂੰ ਪਾਈ ਹੈ ਜੀ। ਇਹਨਾਂ ਚੋਂ ਜੇਤੂ ਰੱਖ ਕੇ ਟਾਈਆਂ ਪਾਉਣ ਜਾ ਰਹੇ ਹੈਗੇ। ਆਪਾਂ ਉੱਪਰ ਦੀਆਂ ਟੀਮਾਂ ਦੇ ਨੋਟ ਕਰੀਏ, ਟਾਈਆਂ ਪੈਣ ਜਾ ਰਹੀਆਂ। ਲਓ ਸਾਹਮਣੇ ਕਬੱਡੀ ਪੈ ਗਈ ਆ, ਤਿੰਨ ਗੱਭਰੂ ਤਿਆਰ ਬਰ ਤਿਆਰ ਨੇ। ਦੇਖਦੇ ਹਾਂ ਟੱਕਰ ਕਿਹੜੇ ਨਾਈਏ ਨਾਲ ਹੋਣੀ ਹੈ। ਵੀ ਕਾਕੜੇ ਦਾ ਰਾਜ ਕਹਿੰਦਾ ਸੱਚ ਵੱਲੀਏ,
ਮਰਨਾ ਮਰਾਉਣਾ ਉਹਦੇ ਹੱਥ ਬੱਲੀਏ,
ਠੋਕੀ ਫਿਰਦੀ ਮੰਡੀਰ ਹੋ ਗਈ ਬੱਲੇ ਬੱਲੇ ਨੂੰ।
ਰੱਖ ਹੌਸਲਾ ਨਹੀਂ ਬਿੱਲੋ, ਰੱਖ ਹੌਸਲਾ,
ਦੇਖ ਲੂਆ ਯਾਰ ਤੇਰਾ ਕੱਲੇ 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 ਨੂੰ
ਕੱਲੇ ਕੱਲੇ ਨੂੰ। ਆਓ ਸਾਹਮਣੇ ਕਬੱਡੀ ਪਈ ਹੋਈ ਹੈ, ਚਾਰਾਂ ਦੇ ਵਿੱਚ ਇੱਕ ਨਜ਼ਰ ਕਰਦਾ ਮੁਕਾਬਲਾ ਖੇਡ ਮੈਦਾਨ ਦੇ ਵਿੱਚ। ਰੌਲੀ ਦੀ ਧਰਤੀ ਮੇਰੇ ਮਿੱਤਰੋ, ਬੱਲੇ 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 ਬੱਲੇ।
ਇਹ ਬੱਲੇ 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 ਬੱਲੇ, ਇਹ ਲੱਗਿਆ ਜ਼ੋਰ ਮੇਰੇ ਵੀਰੋ। ਆਓ ਸਾਹਮਣੇ ਕਹਿੰਦੇ ਬੱਜੀ ਕੈਂਚੀ ਆ। ਆਓ ਕਹਿੰਦੇ ਗੱਲ ਟਿਕਾਣੇ ਟਿਕਾਣੇ ਟਿਕਾਣੇ। ਅੱਜ ਟਰੌਲੀ ਦੇ ਵਿੱਚ ਮੇਲਾ ਲੱਗਦਾ। ਆਓ ਮੇਰੇ ਵੀਰੋ ਚਰਚੇ ਫਟੇ ਆ ਵੀ ਕੀ ਹੋਇਆ ਜੇ ਰੁਲਦੇ ਫਿਰਦੇ ਹੁੰਦੇ ਸਾਂ ਕਦੇ ਤਾਜ ਸਿਰਾਂ ਦੇ, ਜਦੋਂ ਜਿੰਦ ਜਾਨ ਤੂੰ ਸਾਡੇ ਨਾਲ ਲਿਖਵਾਈ ਹੁੰਦੀ ਸੀ। ਮਹਾਰਾਜ ਪਟਿਆਲੇ ਵਰਗੀ ਸਦਾ ਚੜ੍ਹਾਈ ਹੁੰਦੀ ਸੀ, ਜਿਹੜੇ ਪਟਿਆਲੇ ਦੀ ਧਰਤੀ ਹੈ। ਲਓ ਸਾਹਮਣੇ ਸੁੰਦਰ ਦੀ ਕਬੱਡੀ ਤੇ ਆਓ ਕਹਿੰਦੇ ਰਵੀ ਦੇ ਨਾਲ ਟੱਕਰ, ਪਰ ਪੁਆਇੰਟ ਸੁੰਦਰ ਆਪਣੀ ਟੀਮ ਲਈ ਜੋੜਦਾ ਹੋਇਆ।
ਲਓ ਸਾਹਮਣੇ ਸੁੰਦਰ ਆਪਣੀ ਟੀਮ ਲਈ ਜੋੜਦਾ ਹੈ। ਗੱਗੀ ਦੀ ਕਬੱਡੀ ਜਿਹੜੀ ਪੈਂਦੀ ਹੈ ਖੇਡ ਮੈਦਾਨ ਦੇ ਵਿੱਚ, ਚਾਰ ਜਾਫੀ ਹੈ, ਚਾਰਾਂ ਦੇ ਵਿੱਚੋਂ ਪਈ ਸੀ ਕਬੱਡੀ ਦੇ ਉੱਪਰ ਕਿਹੜਾ ਨੌਜਵਾਨ ਬੱਲੇ ਬੱਲੇ ਕਰਵਾਵੇਗਾ? ਪ੍ਰੀਤ ਹਰੀਕੇ ਦਾ, ਐਨ ਮੇਰੇ ਵੀਰ ਹਰਮਨ ਡਰੌਲੀ ਹੋਰਾਂ ਦਾ, ਲਵਪ੍ਰੀਤ ਲੱਭੇ ਹੋਰਾਂ ਦਾ ਕਹਿੰਦੇ ਵੱਡਾ ਧੰਨਵਾਦ ਹੈ। ਪਰ ਸਾਹਮਣੇ ਗੱਗੀ ਦੀ ਕਬੱਡੀ ਦੇ ਇੱਕ ਪਾਸੇ ਨੌਜਵਾਨ।
ਇਹ ਬੱਲੇ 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 ਗੱਗੀ ਗੱਗੀ ਮੇਰੇ ਵੀਰੋ, ਪੁਆਇੰਟ ਆਪਣੀ ਟੀਮ ਲਈ ਜੁੜ ਗਿਆ। ਚੱਲ ਵੀ ਸੋਹਣਿਆ ਪਾ ਕਬੱਡੀ। ਹਰਮਨ ਟਰੋਲੀ ਦਾ ਵੱਡਾ ਧੰਨਵਾਦ ਹੈ। ਲੱਭੇ ਹੁਰੀ ਆਏ ਹੋਏ ਯਾਰ ਲਵੀ ਹੁਰੀ ਐਨ ਕਹਿੰਦੇ ਪ੍ਰੀਤ ਹਰੀਕੇ ਦਾ ਮੇਲਾ ਚੱਲਦਾ ਹੈ, ਪਰ ਸਰਦਾਰ ਗੁਰੂ ਦਾ ਖਾਲਸਾ ਸਿੰਘ ਜੀ ਕਿੰਗ ਟਰਾਈ ਤੇ ਕਰਦਾ, ਪਰ ਪੁਆਇੰਟ ਜਿਹੜਾ ਦਿਉਰੇ ਦੀ ਟੀਮ ਲਈ ਜੁੜ ਗਿਆ ਮੇਰੇ ਵੀਰੋ। ਅੱਜ ਕਹਿੰਦੇ ਵੱਡਾ ਧੰਨਵਾਦ ਸਾਰੇ ਵੀਰਾਂ ਦਾ। ਲਓ ਸਾਹਮਣੇ ਕਬੱਡੀ ਪਈ ਆ, ਦੂਜੇ ਪਾਸੇ ਚਾਰ ਜਾਫੀ ਹੈ, ਚਾਰੋਂ ਤਿਆਰ ਬਰ ਤਿਆਰ ਹੈ। ਐਨ ਕਹਿੰਦੇ ਗੱਲਾਂ ਟਿਕਾਣੇ ਹੈ, ਚਾਰਾਂ ਦੇ ਵਿੱਚੋਂ ਟੱਕਰ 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 ਟੱਕਰ। ਆਓ ਸਾਹਮਣੇ ਬੱਲੇ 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 ਬੱਲੇ, ਪੁਆਇੰਟ ਰੇਡਰ ਦਾ ਹੈ, ਪੁਆਇੰਟ ਰੇਡਰ ਦਾ ਮੇਰੇ ਵੀਰੋ। ਅਗਲੀ ਕਬੱਡੀ ਪਾਉਣ ਦੇ ਲਈ ਸੁੰਦਰ ਆ ਗਿਆ। ਲੈ ਵੀ ਘਰਾਚੋਂ ਵਾਲੇ ਕਰ ਦੇ ਗੱਲ।
ਲਓ ਸਾਹਮਣੇ ਕਬੱਡੀ ਪਾਉਣ ਦੇ ਲਈ ਸੁੰਦਰ ਫੇਰ ਅੱਗੇ ਵੱਲ ਵਧਦਾ ਹੋਇਆ। ਜਾਫੀ ਤਿੰਨ ਹੈ, ਤਿੰਨੋਂ ਤਿਆਰ ਹੈ। ਇੱਕ ਪਾਸੇ ਰਵੀ ਹੈ, ਦੂਜੇ ਪਾਸੇ ਸਰਦਾਰ। ਤਿੰਨਾਂ ਦੇ ਵਿੱਚੋਂ ਪਈ ਹੋਈ ਕਬੱਡੀ ਦੇ ਉੱਪਰ ਕਿਹੜਾ ਨੌਜਵਾਨ ਬੱਲੇ ਬੱਲੇ ਕਰਵਾਵੇਗਾ? ਟੱਕਰ ਕਿਹੜੇ ਖਿਡਾਰੀ ਦੇ ਨਾਲ ਹੋਵੇਗੀ? ਸਰਦਾਰ ਦੇ ਨਾਲ ਟੱਕਰ ਵੀ ਹੱਥ ਕੱਚੇ ਨਹੀਂ ਪਾਈਦੇ, ਅੱਗ ਲਾਵੇਂ ਚੰਡਿਆ ਇੱਕ ਠੋਕ ਕੇ ਕਹੀਦਾ
ਇਹ ਬੱਲੇ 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 ਸਰਦਾਰ ਬੰਦੇ ਆ। ਲਓ ਸਾਹਮਣੇ ਕਹਿੰਦੇ ਗੱਗੀ ਕਬੱਡੀ ਕਬੱਡੀ ਕਰਦਾ ਹੀ ਆ ਰਿਹਾ। ਆਹ ਕਹਿੰਦੇ ਗੱਲਾਂ ਟਿਕਾਣੇ ਆ ਮੇਰੇ ਵੀਰੋ। ਅੱਜ ਕਹਿੰਦੇ ਇੱਕ ਪਿੰਡ ਓਪਨ ਦੇ ਮੈਚ ਜਿਹੜੇ ਖੇਡੇ ਆ ਰਹੇ ਆ, ਆਹ ਚਰਚੇ ਵੱਡੇ ਆ। ਪਰ ਸਾਹਮਣੇ ਪਈ ਹੋਈ ਕਬੱਡੀ ਦੇ ਵਿੱਚ ਬੱਲੇ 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 ਬੱਲੇ, ਹਲਕਾ ਜਿਹਾ ਸਰੀਰ ਨੌਜਵਾਨ ਦਾ। ਆਹ ਦੂਜੇ ਪਾਸੇ ਗੱਗੀ ਕਹਿੰਦੇ ਕਰਾਊ ਬੱਲੇ ਬੱਲੇ ਲਾ ਲਾ ਕੇ ਮਾਰਦਾ ਪੁਆਇੰਟ ਕਹਿੰਦੇ ਆਪਣੀ ਟੀਮ ਲਈ। ਗੱਗੀ ਮੇਰੇ ਵੀਰੇ ਜੁੜ ਗਿਆ। ਅਗਲੀ ਕਬੱਡੀ ਪਾਉਣ ਦੇ ਲਈ ਆਦੇ ਆ ਕੇ ਕਰਦੇ ਗੱਲ।
ਲਓ ਸਾਹਮਣੇ ਕਬੱਡੀ ਪਾਉਣ ਦੇ ਲਈ ਨੌਜਵਾਨ ਅੱਗੇ ਵੱਲ ਵਧਦਾ ਹੋਇਆ। ਤਿੰਨ ਜਾਫੀ ਆ, ਤਿੰਨਾਂ ਦੇ ਵਿੱਚੋਂ ਟੱਕਰ ਕਿਹੜੇ ਨਾਲ ਹੋਵੇਗੀ ਮੇਰੇ ਵੀਰ? ਹਮ ਚੜੀ ਪਿੰਡ ਹੈ ਖਿਡਾਰੀਆਂ ਦਾ। ਟੱਕਰ ਸਰਦਾਰ ਦੇ ਨਾਲ, ਰਵੀ ਦੇ ਨਾਲ ਟੱਕਰ ਜਿਹੜੀ ਖੇਡ ਮੈਦਾਨ ਦੇ ਵਿੱਚ ਹੋ ਗਈ ਹੈ, ਪਰ ਨੰਬਰ ਜਿਹੜਾ ਦਿਉਰੇ ਦੀ ਟੀਮ ਲਈ ਜੁੜਦਾ ਹੋਇਆ ਮੇਰੇ ਮਿੱਤਰੋ। ਕਬੱਡੀ ਪਾਉਣ ਦੇ ਲਈ ਨੌਜਵਾਨ ਫੇਰ।
ਪਰ ਮੈਚ ਸਮਾਪਤ, ਦਿਉਰੇ ਦੀ ਟੀਮ ਜਿੱਤ ਗਈ ਜੀ। ਧਰਮੀ।